ਛਿਆਸੀ ਦੇ ਵੀ ਬੜੇ ਫੋਨ ਆ ਰਹੇ ਨੇ।
ਹੂੰ।
ਪਿਛਲੀ ਵਾਰੀ ਸਿਰਫ ਪੰਜ ਪੰਜ ਕਿਲੋ ਹੀ ਮਿਲਿਆ ਸੀ ਲੋਕਾਂ ਨੂੰ। P B W ਅੱਠ ਸੌ ਛੱਬੀ ਲਈ ਮੈਂ ਤੇ ਇਹ ਕਹਾਂਗਾ, ਅਗਰ ਵੇਲੇ ਸਿਰ ਤੁਸੀਂ ਚੰਗਾ ਬੀਜ ਫੜ ਲਿਆ, ਸੱਠ ਪਰਸੈਂਟ ਖੇਤੀ ਦਾ ਕੰਮ ਤੁਹਾਡਾ ਉਸ ਫਸਲ ਦਾ ਹੋ ਗਿਆ। ਸੁਣਿਆ ਕਿ ਇੱਕ ਅੱਠ ਸੌ ਬਹੱਤਰ ਨਵੀਂ ਆਣ ਡਈ ਹੈ ਜੀ।
ਹੂੰ।
ਇਹ ਕਹਿੰਦੇ ਬਹੁਤ ਸੀ ਜੀ, ਇਹ ਤੇ ਨਿਕਲੀ ਕੁਛ ਨਹੀਂ। ਕਣਕ ਦੇ ਇਤਿਹਾਸ 'ਚ ਪਹਿਲੀ ਵਾਰੀ ਹੋਇਆ ਹੈ, ਕੋਈ ਐਸੀ ਵੈਰਾਈਟੀ ਕੱਢੀ ਗਈ ਹੈ।
ਵੀਰੋ, ਬਹੁਤ ਖੁਸ਼ੀ ਦੀ ਗੱਲ ਹੈ ਕਿ ਇਸ ਸਾਲ ਕਣਕ ਦੇ ਸੀਜ਼ਨ ਦੀ ਪਹਿਲੀ ਵੀਡੀਓ ਆ ਤੇ ਪਹਿਲੀ ਵੀਡੀਓ ਸਰਦਾਰ ਦਵਿੰਦਰ ਸਿੰਘ ਨੰਬਰਦਾਰ ਖੁੱਡੀਆਂ ਗੁਲਾਬ ਸਿੰਘ ਪਿੰਡ, ਜੋ ਕਿ ਮੁਕਤਸਰ ਜ਼ਿਲ੍ਹੇ ਦੇ ਵਿੱਚ ਹੈ, ਬਹੁਤ ਅਗਾਂਹ ਵਾਧੂ ਫਾਰਮਰ ਨੇ, ਉਹਨਾਂ ਦੇ ਖੇਤ ਹੋ ਰਹੀ ਆ। ਤੇ ਸਾਡੇ ਨਾਲ ਇੱਕ ਹੋਰ ਮਹਾਨ ਸ਼ਖਸੀਅਤ ਕਰਨਾਲ ਤੋਂ ਡਾਕਟਰ ਗੁਸਾਈ ਸਾਹਿਬ ਪਹੁੰਚੇ ਨੇ। ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਸ਼ੁਕਰੀਆ।
ਤੁਸੀਂ ਅੱਜ
ਐਸਾ ਇੱਥੇ ਆਉਣ ਵਾਸਤੇ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਜੀ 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 Thank you very much, thank you very much, ਸ਼ੁਕਰੀਆ।
ਜੀ, ਤੇ ਕਣਕ ਦੀਆਂ ਵੈਰਾਈਟੀਆਂ ਬਾਰੇ ਕਿਸਾਨਾਂ ਨੂੰ ਦੱਸੋ ਜੀ ਵੀ ਇਸ ਸਾਲ ਕਿਹੜੀ ਲਾਉਣੀ ਚਾਹੀਦੀ ਹੈ, ਕਿਹਦਾ ਕਿਵੇਂ ਝਾੜ ਰਿਹਾ ਪਿਛਲੇ ਸਾਲ?
ਹੂੰ। ਜੀ ਜੀ ਅ, ਸਾਰੇ ਕਿਸਾਨ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕਿਸਾਨ ਵੀਰੋ, ਮੈਂ ਅ, ਡਾਕਟਰ ਗੁਸਾਈ ਹਾਂ ਤੇ ਮੈਂ ਕਰਨਾਲ ਚ ਹੁੰਨਾ। ਮੈਂ ਪ੍ਰਧਾਨ ਵਿਗਿਆਨਿਕ ਦੇ ਤੌਰ ਤੇ ਕੰਮ ਕਰਦਾ ਰਿਹਾ ਤੇ ਕਾਫੀ ਜ਼ਿਆਦਾ ਇਦਾਰਿਆਂ ਨਾਲ ਮੇਰਾ ਸੰਪਰਕ ਹੈ। ਅ, ਮੈਂ ਬਹੁਤ ਖੁਸ਼ ਹਾਂ ਕਿ ਅੱਜ ਮੈਂ ਖੁੱਡੀਆਂ ਗੁਲਾਬ ਸਿੰਘ ਪਿੰਡ ਸ਼੍ਰੀ ਮੁਕਤਸਰ ਸਾਹਿਬ ਚ ਆਇਆ ਔਰ ਦਵਿੰਦਰ ਸਿੰਘ ਜੀ ਸਾਡੇ ਬਹੁਤ ਅੱਛੇ ਚੈਂਪੀਅਨ ਫਾਰਮਰ ਨੇ ਇਸ ਏਰੀਏ ਦੇ। ਇਹ ਮੇਰੇ ਸੰਪਰਕ 'ਚ ਤਿੰਨ ਕੁ ਸਾਲਾਂ ਤੋਂ ਨੇ। ਇਹ ਨਵੇਂ ਨਵੇਂ ਬੀਜ ਲੈਂਦੇ ਰਹਿੰਦੇ ਨੇ ਤੇ ਇੱਥੇ ਟਰਾਇਲ ਵੀ ਕਰਦਾ ਮੈਂ ਤੇ ਨਾਲ ਇਹ ਬੀਜ ਵੀ ਬਣਾਉਂਦੇ ਨੇ। ਸਭ ਤੋਂ ਪਹਿਲੇ ਮੈਂ ਕਹਿਣਾ ਚਾਹਾਂਗਾ ਕਿ ਸੀਜ਼ਨ ਆ ਗਿਆ ਜੀ ਤੇ ਆਪਾਂ ਕਣਕ ਦੇ ਬੀਜ ਲੈਣ ਦੀ ਤਿਆਰੀ ਸ਼ੁਰੂ ਕਰ ਚੁੱਕੇ ਹਾਂ ਤੇ ਆਪਾਂ ਕਣਕ ਦੇ ਬੀਜ ਲੈ ਰਹੇ ਹਾਂ ਅੱਜ ਕੱਲ੍ਹ ਔਰ ਪੁੱਛ-ਗਿੱਛ ਵੀ ਕਰ ਰਹੇ ਹਾਂ।
ਜੀ।
ਅ, ਬਾਜਵਾ, ਮੈਂ ਇਹ ਦੱਸਣਾ ਚਾਹਾਂਗਾ ਕਿ ਪਿਛਲੇ ਸਾਲ ਤੇ ਉਸ ਤੋਂ ਪਿਛਲੇ ਸਾਲ ਮੈਂ ਦੋ ਵੈਰਾਈਟੀਆਂ ਦਾ ਕੰਪੀਟੀਸ਼ਨ ਕੀਤਾ ਸੀ।
ਜੀ।
P B W ਅੱਠ ਸੌ ਛੱਬੀ ਜਿਹੜੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੀ ਹੈ ਤੇ ਆਪਣੇ ਭਾਰਤੀ ਕਣਕ ਤੇ ਜੌਂ ਦਾ ਜਿਹੜਾ ਅਨੁਸੰਧਾਨ ਸੰਸਥਾਨ ਕਰਨਾਲ 'ਚ ਹੈ,
ਹਾਂਜੀ, ਕਾਫੀ ਮਸ਼ਹੂਰ ਹੋ।
ਜੀ।
ਉਹਦੀ ਵੈਰਾਈਟੀ D B W ਤਿੰਨ ਸੌ ਸਤਾਈ।
ਇਹੀ ਸਭ ਤੋਂ ਵੱਧ ਚਰਚਾ ਦਾ ਵਿਸ਼ਾ।
ਇਹ ਦੋਨੋਂ ਹੀ ਵੈਰਾਈਟੀਆਂ ਇਹਨਾਂ ਨੇ ਵੀ ਲਾਈਆਂ ਨੇ, ਹੋਰ ਕਿਸਾਨਾਂ ਨੇ ਵੀ ਲਾਈਆਂ ਨੇ।
ਜੀ।
ਮੇਰੀ ਆਪਣੀ ਆਬਜ਼ਰਵੇਸ਼ਨ ਦੇ ਮੁਤਾਬਿਕ ਪਿਛਲੇ ਤੋਂ ਪਿਛਲੇ ਸਾਲ ਤੇ ਅੱਠ ਸੌ ਛੱਬੀ ਜਿਹੜੀ ਸੀ, ਉਹ ਇੱਕ ਮਣਕ ਵੱਧ ਸੀ ਪੈਦਾਵਾਰੀ 'ਚ,
ਜੀ।
ਜੀ।
ਸਤਾਈ ਕੁਇੰਟਲ ਚਾਲੀ ਕਿਲੋ, ਤੇ ਤਿੰਨ ਸੌ ਸਤਾਈ ਆਈ ਸੀ ਸਤਾਈ ਕੁਇੰਟਲ ਹੀ।
ਜੀ। ਪੂਰਾ।
ਇਸ ਸਾਲ ਤਿੰਨ ਸੌ ਸਤਾਈ ਮਣਕ ਉੱਤੇ ਰਹੀ ਹੈ, ਅੱਠ ਸੌ ਛੱਬੀ ਮਣਕ ਨੀਚੇ ਆਈ ਹੈ।
ਹੂੰ। ਜੀ।
ਇੰਨੀ ਕੁ ਵੇਰੀਏਸ਼ਨ ਮੌਸਮ ਕਰਕੇ ਆ ਸਕਦੀ ਹੈ।
ਉੱਨੀ।
ਇਹ ਦੋਨੋਂ ਹੀ ਟੱਕਰ ਤੇ ਨੇ, ਮਗਰ ਪੰਜਾਬ ਦੇ ਕਿਸਾਨ ਇਹ ਕਹਿੰਦੇ ਨੇ, ਹਰਿਆਣੇ ਦੇ ਨਹੀਂ, ਉੱਥੇ ਬਹੁਤ ਚਾਹਤ 'ਚ ਹੈ, ਕਿ ਜੀ ਅੱਠ ਸੌ ਛੱਬੀ ਜਿਹੜੀ ਹੈ ਉਹ ਖਾਸ ਨਹੀਂ ਨਿਕਲੀ।
ਜੀ। ਹੂੰ। ਜੀ।
I don't know ਕਿ ਉਹਨਾਂ ਦੇ ਐਗਰੀਕਲਚਰਲ ਪ੍ਰੈਕਟਿਸਿਸ ਕੀ ਸੀ, ਹਾਲਾਂਕਿ ਯੂਨੀਵਰਸਿਟੀ ਸਾਡੀ ਆਪ ਦੀ ਪੰਜਾਬ ਦੀ ਹੈਗੀ ਹੈ ਉਹ।
ਜੀ।
ਤੇ ਮੇਰੀ ਹੱਥ ਜੋੜੀ ਹੈ ਕਿ ਉਹ ਜਰਾ ਰੀਟਰਾਇਲ ਕਰਨ ਦੁਬਾਰਾ।
ਹੂੰ।
ਔਰ ਦੋਨੋਂ ਹੀ ਵੈਰਾਈਟੀਆਂ ਬਹੁਤ ਖੂਬਸੂਰਤ ਨੇ।
ਜੀ।
ਔਰ P B W ਅੱਠ ਸੌ ਛੱਬੀ ਲਈ ਮੈਂ ਤੇ ਇਹ ਕਹਾਂਗਾ ਕਿ ਕਣਕ ਦੇ ਇਤਿਹਾਸ 'ਚ ਪਹਿਲੀ ਵਾਰੀ ਹੋਇਆ ਹੈ ਕਿ ਕੋਈ ਐਸੀ ਵੈਰਾਈਟੀ ਕੱਢੀ ਗਈ ਹੈ ਜਿਹੜੀ ਲਗਭਗ ਆਲ ਇੰਡੀਆ ਅਪਰੂਵਡ ਹੈ।
ਜੀ।
ਹਾਂਜੀ ਹਾਂਜੀ।
ਹੂੰ।
ਇਹ ਵੈਰਾਈਟੀ ਪੰਜਾਬ, ਹਰਿਆਣਾ, ਹਿਮਾਚਲ ਦੇ ਫੁੱਟ ਹਿਲ ਏਰੀਆ, ਊਨਾ ਹੋ ਗਿਆ, ਇੱਥੇ ਪੌਂਟਾ ਸਾਹਿਬ ਹੋ ਗਿਆ, ਪੱਛਮੀ ਉੱਤਰ ਪ੍ਰਦੇਸ਼, ਪੂਰਬੀ ਉੱਤਰ ਪ੍ਰਦੇਸ਼, ਬਿਹਾਰ, ਝਾਰਖੰਡ, ਉੜੀਸਾ, ਅਸਾਮ ਤੱਕ ਲੱਗੂਗੀ।
ਜੀ, ਆਲਮੋਸਟ ਜੀ।
ਤੇ ਜਿੱਥੇ ਜਿੱਥੇ ਤੱਕ ਇਹ ਆਵਾਜ਼ ਜਾ ਸਕਦੀ ਹੈ, ਆਪਾਂ ਚਾਹਾਂਗੇ ਕਿ ਇਹ ਨਵੀਂ ਵੈਰਾਈਟੀਆਂ ਦੋਨੋਂ ਲੱਗਣ, ਕਿਉਂਕਿ ਇਹਨਾਂ 'ਚ ਰੋਗ ਪ੍ਰਤੀਰੋਧਤਾ ਵੀ ਹੈਗੀ ਹੈ, ਬਿਮਾਰੀਆਂ ਘੱਟ ਆਉਣਗੀਆਂ। ਉਸ ਤੋਂ ਬਾਅਦ ਗੱਲ ਕਰੀਏ B B W ਤਿੰਨ ਸੌ ਸੱਤਰ, ਇਕਹੱਤਰ ਤੇ ਬਹੱਤਰ।
ਇਹਨਾਂ ਤੋਂ ਜੀ, ਹਾਂਜੀ, ਇਹ ਤਿੰਨ ਵੈਰਾਈਟੀਆਂ।
ਇਹ ਤਿੰਨ ਵੈਰਾਈਟੀਆਂ ਚੋਂ ਇਕਹੱਤਰ ਬਹੱਤਰ ਜਿਹੜੀ ਹੈ, ਤਿੰਨ ਸੌ ਇਕਹੱਤਰ, ਤਿੰਨ ਸੌ ਬਹੱਤਰ ਇਹਦੇ 'ਚ ਕਿਸਾਨ ਜ਼ਿਆਦਾ ਚਾਹਤ ਰੱਖ ਰਹੇ ਨੇ ਮਗਰ ਮੇਰੇ ਮੁਤਾਬਿਕ ਇਹਨਾਂ ਦਾ ਹਲਕਾ ਜਿਹਾ ਝਾੜ ਘੱਟ ਹੈ ਨਾ ਦੋਨਾਂ ਵੈਰਾਈਟੀਆਂ ਨਾਲੋਂ ਜਿਹੜੇ ਅੱਠ ਸੌ ਛੱਬੀ, ਤਿੰਨ ਸੌ ਸਤਾਈ ਮੈਂ ਦੱਸੀ ਹੈ।
ਹੂੰ ਜੀ, ਜੀ। ਹੂੰ ਜੀ।
ਫਿਰ ਵੀ ਕਿਉਂਕਿ ਇਹ ਲਾਰਜ ਸਕੇਲ ਟਰਾਇਲ ਨਹੀਂ ਹੋਏ, ਤੁਹਾਡੇ ਖੇਤ 'ਚ ਕਿਹੋ ਜਿਹਾ ਕੰਮ ਕਰੂਗੀ, ਇਸ ਕਰਕੇ ਇਹ ਦੋ ਵੈਰਾਈਟੀਆਂ ਵੀ ਕਿਸਾਨ ਵੀਰ ਲਾ ਸਕਦੇ ਨੇ, ਉਸ ਤੋਂ ਬਾਅਦ ਐਤਕੀ ਜਿਹੜੀ ਨਵੀਂ ਵੈਰਾਈਟੀ ਥੋੜਾ ਥੋੜਾ ਬੀਜ ਮਿਲੇਗਾ, ਮੈਨੂੰ ਜੋ ਲੱਗਦਾ ਹੈ, ਪੱਕੀ ਖਬਰ ਨਹੀਂ ਹੈ, ਭਾਰਤੀ ਖੇਤੀਬਾੜੀ university, Indian Agriculture Research Institute ਜਿਹੜਾ ਹੈਗਾ, ਇਹ ਦਿੱਲੀ 'ਚ ਹੈਗਾ, ਉਹਦਾ ਰੀਜਨਲ ਸਟੇਸ਼ਨ ਕਰਨਾਲ 'ਚ ਹੈ।
ਹੂੰ ਜੀ, ਲਾ ਕੇ ਦੇਖਣ। ਜੀ, ਜੀ।
ਉਹ ਵੈਰਾਈਟੀ ਨਿਕਾਲ ਰਹੇ ਨੇ ਐਚ ਡੀ ਤੇਤੀ ਛਿਆਸੀ।
ਜੀ।
ਤੇਤੀ ਛਿਆਸੀ ਦੇ ਵੀ ਬੜੇ ਫੋਨ ਆ ਰਹੇ ਨੇ।
ਹੂੰ
ਪਿਛਲੀ ਵਾਰੀ ਸਿਰਫ ਪੰਜ ਪੰਜ ਕਿਲੋ ਹੀ ਮਿਲਿਆ ਸੀ ਲੋਕਾਂ ਨੂੰ।
ਜੀ।
ਕਿਸੇ ਨੇ ਤਾਂ ਚੁੰਡੀ ਚੁੰਡੀ ਕਰਕੇ ਦੋ ਕਿੱਲੇ ਲਾ ਲਏ, ਕਿਸੇ ਨੇ ਕੁਛ ਲਾ ਲਏ, ਪਰ ਮਾਰਕੀਟ 'ਚ ਜੋ ਸੁਣਨ 'ਚ ਆਇਆ ਕਿ ਬਹੁਤ ਬੀਜ ਆ ਗਿਆ ਜੀ।
ਠੀਕ ਹੈ, ਹੂੰ ਜੀ।
ਉਹ ਕਿੱਥੋਂ ਆਇਆ ਹੈ, ਕਿਵੇਂ ਆਇਆ ਹੈ, ਉਹ ਕਿਸਾਨ ਵੀਰ ਜਰਾ ਨਹੀਂ ਹੋ ਸਕਦਾ ਜ਼ਿਆਦਾ ਆ ਗਿਆ ਹੋਏ ਕਿਸੇ ਕੋਲ, ਆਪਣੇ ਆਪਣੇ ਰਿਸੋਰਸਿਸ ਨੇ ਸਾਰਿਆਂ ਦੇ, ਉਹ ਪੁੱਛ ਤਿੱਛ ਕਰਕੇ ਤਾਂ ਹੀ ਇਹਦੇ ਤੇ ਹੱਥ ਪਾਉਣ।
ਕੋਈ ਪਤਾ। ਠੀਕ ਹੈ, ਹੂੰ
ਇਹ ਨਾ ਹੋਏ ਕਿ ਤੇਤੀ ਛਿਆਸੀ ਦੀ ਥਾਂ ਤੇ ਕੋਈ ਹੋਰ ਚੀਜ਼ ਆ ਜਾਏ ਔਰ ਫਿਰ ਕੱਲ ਨੂੰ ਕਹਿ ਦੇਣ ਕਿ ਜੀ ਇਹ ਕਹਿੰਦੇ ਬਹੁਤ ਸੀ ਜੀ, ਇਹ ਤੇ ਨਿਕਲੀ ਕੁਛ ਨਹੀਂ, ਇਹ ਮੈਂ ਇਹ ਕਹਿਣਾ ਚਾਹਾਂਗਾ ਕਿ ਸਾਡੇ ਕਿਸਾਨਾਂ ਨੂੰ ਇਹ ਜ਼ਰੂਰ ਨਿੱਥ ਲੈਣਾ ਚਾਹੀਦਾ ਕਿ ਬੀਜ ਜਿਹੜਾ ਹੈ ਬੜੇ ਵਿਸ਼ਵਸਨੀय ਸਰੋਤ ਤੋਂ ਹੋਏ।
ਜੀ, ਇਹ ਫੇਲ ਹੋ ਹੂੰ
ਮਾਨਯੋਗ ਡਾਕਟਰ ਗਿਆਨੇਂਦਰ ਪ੍ਰਤਾਪ ਸਿੰਘ ਜੀ, ਜਿਹੜੇ ਪਹਿਲੇ ਡਾਇਰੈਕਟਰ ਰਹੇ ਨੇ ਇੱਥੇ ਕਰਨਾਲ ਚ ਕਣਕ ਤੇ ਜੌਂ ਦੇ, ਅੱਜ ਕੱਲ੍ਹ ਐਨ ਬੀ ਪੀ ਜੀ ਆਰ ਦੇ ਡਾਇਰੈਕਟਰ ਨੇ ਦਿੱਲੀ 'ਚ,
ਜੀ, ਜੀ,
ਜੀ,
ਉਹਨਾਂ ਦਾ ਕਹਿਣਾ ਸੀ, ਔਰ ਮੈਂ ਇਹ ਗੱਲ ਫੜੀ ਵੀ ਹੈ, ਕਿ ਅਗਰ ਵੇਲੇ ਸਿਰ ਤੁਸੀਂ ਚੰਗਾ ਬੀਜ ਫੜ ਲਿਆ,
ਹੂੰ
ਹਾਂਜੀ ਹਾਂਜੀ
ਸੱਠ ਪਰਸੈਂਟ ਖੇਤੀ ਦਾ ਕੰਮ ਤੁਹਾਡਾ ਉਸ ਫਸਲ ਦਾ ਹੋ ਗਿਆ।
ਹੋ ਗਿਆ।
ਭਾਵੇਂ ਜੀਰੀ ਹੋਏ ਤੇ ਭਾਵੇਂ ਕਣਕ ਹੋਏ, ਭਾਵੇਂ ਗੰਨਾ ਹੋਏ ਤੇ ਭਾਵੇਂ ਕਪਾਸ ਹੋਏ।
ਕੋਈ ਵੀ ਫਸਲ। ਕੋਈ ਵੀ ਫਸਲ।
Once you procure the seed timely, you see, ਜਦੋਂ ਆਪ ਸਮੇਂ ਛੇਤੀ ਚੰਗਾ ਬੀਜ ਘਰੇ ਲਿਆਂਦੇ ਹੋ, ਤੁਸੀਂ ਸੱਠ ਪਰਸੈਂਟ ਕੰਮ ਕਰ ਲਿਆ, ਬਾਕੀ ਤੇ ਤੁਹਾਡੀ ਮੈਨੇਜਮੈਂਟ ਪ੍ਰੈਕਟਿਸ ਤੇ ਤੇ ਵਾਹਿਗੁਰੂ ਤੇ ਹੈ ਮਿਹਰ ਕਿ ਵੀ ਮੌਸਮ ਕਿਵੇਂ ਦਾ ਰਹੇਗਾ।
ਹੂੰ ਹੂੰ
ਇਸ ਤੋਂ ਇਲਾਵਾ ਜਿਹੜੀਆਂ ਕਿਸਮਾਂ ਨੇ, ਸੁਣਿਆ ਕਿ ਇੱਕ ਅੱਠ ਸੌ ਬਹੱਤਰ ਨਵੀਂ ਆਉਣ ਡਈ ਹੈ, ਉਹ ਕਿਹੋ ਜੀ ਹੈ, ਮੈਂ ਉਹਦੇ ਤੇ ਕੋਈ ਟਰਾਇਲ ਹਾਲੇ ਤੱਕ ਕੀਤਾ ਨਹੀਂ, ਮੈਨੂੰ ਬੀਜ ਮਿਲਿਆ ਨਹੀਂ।
ਹੂੰ ਜੀ, ਤੇ ਇੱਕ ਤੇਤੀ ਪਚਾਸੀ ਦਾ ਵੀ ਨਾਮ।
ਤੇਤੀ ਪਚਾਸੀ ਦਾ ਨਾਂ ਆਇਆ, ਉਹ ਬੀਟ ਦੀ ਹੀਟ ਦੇ ਨਾਂ ਤੋਂ ਮਸ਼ਹੂਰ ਹੋਇਆ ਹੈ।
ਜੀ।
ਮੈਂ ਖੜੀ ਫਸਲ ਵੀ ਵੇਖੀ I R I regional station, ਵੇਖਣ 'ਚ ਬਹੁਤ ਸੋਹਣੀ ਸੀ ਪਰ ਉਹਦਾ ਝਾੜ ਕਿੰਨਾ ਹੈ, ਉਹਦਾ ਤੂੜਾ ਕਿੰਨਾ ਹੈ।
ਜੀ। ਹੂੰ
ਮੈਨੂੰ ਝਾੜ ਦੇ ਨਾਲ ਨਾਲ ਡੰਗਰਾਂ ਲਈ ਤੂੜਾ ਵੀ ਚਾਹੀਦਾ।
ਤੂੜੀ ਵੀ ਚਾਹੀਦੀ।
ਉਹ ਤੂੜੀ ਜਿਹੜੀ ਹੈ ਕਿੰਨੀ ਕੁ ਆਏਗੀ ਉਹਦੇ ਚੋਂ, ਉਹ ਮੈਂ ਕਮੈਂਟ ਨਹੀਂ ਕਰਨਾ ਚਾਹੁੰਦਾ।
ਤੇ ਇੱਕ ਚੌਂਤੀ ਛੇ ਤੇ ਵੀ ਬੋਲ।
ਚੌਂਤੀ ਛੇ ਹੈ, ਇੱਕ ਤੀਹ ਉਣਹੱਤਰ ਹੈ, ਉਹਦੇ ਤੇ ਵੀ ਐਕਸਪੈਰੀਮੈਂਟ ਚੱਲ ਰਹੇ ਨੇ। ਇੱਕ ਵੈਰਾਈਟੀ ਤੇ ਤਾਂ ਮੈਂ ਕੰਮ ਕਰ ਚੁੱਕਿਆ ਪਰ ਹਾਲੀ ਮੈਂ ਖੁੱਲ੍ਹ ਕੇ ਕੋਈ ਗੱਲ ਨਹੀਂ ਕਰਾਂਗਾ ਇਹਨਾਂ ਵੈਰਾਈਟੀਆਂ ਤੇ।
ਜੀ,
ਹਾਂਜੀ ਹਾਂਜੀ।
ਇੱਕ ਵੈਰਾਈਟੀ ਜਿਹੜੀ ਹੈ ਐਤਕੀ ਮੈਨੂੰ ਉਮੀਦ ਹੈ ਕਿ ਪੰਜਾਬ ਖੇਤੀਬਾੜੀ university P B W R S one
ਜੀ, ਰੋਟੀ ਖਾਣ ਲਈ,
ਇਹ ਰੋਟੀ ਖਾਣ ਲਈ ਤੇ ਹੈ ਹੀ ਹੈ, ਮਗਰ ਜਿਹੜੇ ਸ਼ੂਗਰ ਦੇ ਪੇਸ਼ੈਂਟ ਨੇ ਜਿਹੜੇ ਮਧੂਮੇਹ ਰੋਗੀ ਨੇ, ਉਹਨਾਂ ਲਈ ਬੜੀ ਫਾਇਦੇਮੰਦ ਹੈ ਜੋ ਯੂਨੀਵਰਸਿਟੀ ਕਹਿੰਦੀ ਹੈ
ਹੂੰ ਜੀ, ਹੂੰ ਜੀ।
ਜੀ
ਕਿ ਜਿਹੜੀ ਕਿਸਮ ਹੈ P B W R S one
ਜੀ
ਜੀ
ਇਹ ਜਿਹੜੀ ਹੈ ਇਹਦਾ ਗਲਾਈਸੈਮਿਕ ਇੰਡੈਕਸ ਇਹ ਬੜਾ ਸਲੋ ਹੋਏਗਾ।
ਹੂੰ ਜੀ।
ਜਦੋਂ ਰੋਟੀ ਖਾਣਗੇ ਤੇ ਇਹ ਧੀਰੇ ਧੀਰੇ ਪਚੇਗੀ, ਉਹਦੇ ਨਾਲ ਇੱਕਦਮ ਸ਼ੂਗਰ ਲੈਵਲ ਨਹੀਂ ਵਧੇਗਾ।
ਹੂੰ ਜੀ, ਇੱਕਦਮ।
ਅਗਰ ਕਿਸੇ ਨੂੰ ਸ਼ੂਗਰ ਹੈ ਤੇ ਉਹ ਜ਼ਰੂਰ ਇਸ ਕਿਸਮ ਨੂੰ ਲੈਣ।
ਜੀ।
ਜਿਵੇਂ ਮੈਂ ਕੱਲ ਪਰਸੋਂ ਹੀ ਇੱਕ ਵੀਡੀਓ ਆਪਦੇ ਚੈਨਲ ਤੇ ਪਾਈ ਸੀ, ਮੈਂ ਝਾਰਖੰਡ ਗਿਆ ਸੀ, ਮੈਂ ਮੈਂ ਤੇਲੰਗਾਨਾ ਗਿਆ ਸੀ
ਹਾਂਜੀ
ਜੀ, ਜੀ,
ਹੈਦਰਾਬਾਦ ਉੱਥੇ ਮੈਨੂੰ ਦੋ ਬੀਜ ਉਹਨਾਂ ਨੇ ਗਿਫਟ ਕੀਤੇ ਝੋਨੇ ਦੇ।
ਜੀ ਹਾਂਜੀ।
ਇੱਕ ਦਾ ਨਾਂ ਹੈ ਡੀ ਆਰ ਆਰ ਅਠਤਾਲੀ ਤੇ ਇੱਕ ਦਾ ਨਾਂ ਹੈ ਡੀ ਆਰ ਆਰ ਅਠਵੰਜਾ।
ਹਾਂਜੀ, ਪਹਿਲਾਂ ਹੀ ਵੀਡੀਓ ਪਾਈ ਸੀ।
ਉਹ ਦੋਨੋਂ ਜਿਹੜੇ ਵੈਰਾਈਟੀਆਂ ਨੇ ਉਹ ਵੀ ਸ਼ੂਗਰ ਦੇ ਮਰੀਜ਼ਾਂ ਲਈ ਨੇ
ਜੀ, ਉਹ ਚਾਵਲ ਦੀਆਂ ਨੇ।
ਚਾਵਲ ਦੀਆਂ ਨੇ ਔਰ ਕਣਕ ਦੀ ਇਹ ਆ ਗਈ।
ਜੀ। ਹੂੰ
ਤੇ ਇਹ ਤੇ ਬਹੁਤ ਵੱਡਾ ਇੱਕ ਵਿਗਿਆਨਿਕਾਂ ਦਾ ਬੜਾ ਅਹਿਸਾਨ ਮੰਨਦਾ ਮੈਂ
ਵਧੀਆ
ਹਾਂਜੀ ਹਾਂਜੀ
ਕਿ ਉਹਨਾਂ ਨੇ ਦੋਨੋਂ ਕਿਸਮਾਂ ਇੰਨੀਆਂ ਸੋਹਣੀਆਂ ਕੱਢਤੀਆਂ ਝੋਨੇ ਔਰ ਕਣਕ 'ਚ ਕਿ ਜਿਹੜੇ ਸ਼ੂਗਰ ਦੇ ਪੇਸ਼ੈਂਟ ਨੇ ਉਹਨਾਂ ਨੂੰ ਰਾਹਤ ਮਿਲੇਗੀ।
ਹੂੰ ਵਧੀਆ।
ਉਹ ਮੇਲਿਆਂ 'ਚ ਜਾਓ ਜਰਾ ਤੁਸੀਂ ਵੇਖੋ, ਉੱਥੇ ਬੀਜ ਜਿਹੜੇ ਨੇ ਮਿਲ ਰਹੇ ਨੇ ਨਵੇਂ।
ਜੀ।
ਔਰ ਮੈਂ ਖਾਸ ਤੌਰ ਤੇ ਕਹਿਣਾ ਚਾਹਾਂਗਾ ਪਿਛੇਤਰੀ ਕਿਸਮ ਐਚ ਡੀ ਅਠਾਈ ਇਕਵੰਜਾ ਬੜੀ ਪਾਪੂਲਰ ਰਹੀ ਹੈ,
ਜੀ ਹੂੰ
ਹਾਂਜੀ।
ਤੁਸੀਂ ਵੀ ਲਾਈ ਹੈ, ਮੈਂ ਬੀਜ ਦਿੱਤਾ ਤੁਹਾਨੂੰ।
ਹਾਂਜੀ ਹਾਂਜੀ।
ਉਸ ਤੋਂ ਬਾਅਦ ਪਿਛਲੇ ਸਾਲ ਹੀ ਮੇਰੇ ਕੋਲ ਬਰੀਡਰ ਬੀਜ ਆਇਆ ਸੀ ਇਹ ਝਾਰਖੰਡ ਦੀ ਯੂਨੀਵਰਸਿਟੀ ਦਾ ਹੈਗਾ, ਉਹਦਾ ਨਾਮ ਹੈ ਜੇ ਕੇ ਡਬਲਿਊ ਦੋ ਸੌ ਇਕਾਹਠ।
ਜੀ, ਹੂੰ
ਹਾਂਜੀ ਹਾਂਜੀ।
ਉਹਦਾ ਬਰੀਡਰ ਸੀਡ ਮੈਂ ਤੁਹਾਨੂੰ ਦਿੱਤਾ ਹੈ, ਮੈਨੂੰ ਪੱਕਾ ਯਾਦ ਹੈ, ਮੈਂ ਵੀ ਲਾਇਆ ਸੀ, ਇਹ ਸਾਡੇ ਦੋਨਾਂ ਕੋਲ ਹੀ ਸੀਗਾ।
ਹਾਂਜੀ। ਹਾਂਜੀ।
ਜੀ।
ਉਹਦੀ ਪੈਦਾਵਾਰੀ ਰਿਟਨ ਰਿਕਾਰਡ 'ਚ ਇਹ ਕਹਿੰਦੀ ਹੈ ਕਿ ਅਠਾਈ ਇਕਵੰਜਾ ਨਾਲੋਂ ਤਿੰਨ ਕੁ ਮਨ ਫਾਲਤੂ ਦੇਗੀ।
ਉਹਨੂੰ ਕ੍ਰਾਸ ਕਰੂਗੀ।
ਕ੍ਰਾਸ ਕੀਤਾ ਹੋਇਆ ਉਹਨੇ, ਉਹਦੇ ਨਾਲ ਐਕਸਪੈਰੀਮੈਂਟ ਹੋ ਗਏ ਨੇ।
ਕੀਤਾ ਆਲਰੇਡੀ, ਜੀ।
ਮੈਂ ਇਹ ਕਹਿਣਾ ਚਾਹਾਂਗਾ ਕਿ ਕਿਸਾਨ ਜਿਹੜੇ ਅਠਾਈ ਇਕਵੰਜਾ ਦੇ ਸ਼ੌਕੀਨ ਨੇ ਉਹ ਜਰਾ ਜੇ ਕੇ ਡਬਲਿਊ ਦੋ ਸੌ ਇਕਾਹਠ ਵੀ ਲਾ ਕੇ ਵੇਖੋ ਬਰਾਬਰ ਬਰਾਬਰ।
ਜੀ,
ਹਾਂਜੀ।
ਔਰ ਅਗਰ ਤੁਹਾਡੇ ਖੇਤ 'ਚ ਦੋ ਸੌ ਇਕਾਹਠ ਚੰਗਾ ਕੰਮ ਕਰਦੀ ਹੈ ਤੇ ਤੁਸੀਂ ਇਹਨੂੰ ਪਛੇਤਰਾ ਲਾ ਸਕਦੇ ਹੋ। ਔਰ ਇਹ ਦਸੰਬਰ ਅਖੀਰ ਜਨਵਰੀ ਦੀ ਚਾਰ ਪੰਜ ਤਰੀਕ ਤੱਕ ਵੀ ਲੱਗ ਸਕਦਾ ਜਿਹੋ ਜਿਹਾ ਉਹਨਾਂ ਦਾ ਦਾਅਵਾ। ਔਰ ਮੈਂ ਵਾਕਈ ਬਹੁਤ ਪਿੱਛੇ ਲਾਇਆ ਸੀ, ਸਾਨੂੰ ਬੀਜ ਬੜੀ ਦੇਰ ਨਾਲ ਹੀ ਮਿਲਿਆ ਸੀ।
ਹਾਂਜੀ। ਮੈਂ ਚਾਰ ਜਨਵਰੀ ਨੂੰ ਲਾਇਆ ਸੀ।
ਔਰ ਹਾਂਜੀ, ਚਾਰ ਜਨਵਰੀ ਨੂੰ ਲਾਇਆ ਸੀ, ਠੀਕ ਦਾਣੇ ਬਣ ਗਏ ਸੀ ਉਹਦੇ, ਬਹੁਤ ਅੱਛਾ ਹੈ।
ਮੈਂ ਚਾਰ ਜਨਵਰੀ ਨੂੰ ਲਾਇਆ ਸੀ। ਹਾਂਜੀ ਹਾਂਜੀ। ਦਾਣੇ ਵਧੀਆ ਬਣ ਗਏ।
ਬਹੁਤ ਸੋਹਣਾ। ਜੀ।
ਤੋ ਮੈਂ ਇਹ ਕਹਿਣਾ ਚਾਹਾਂਗਾ ਕਿਸਾਨ ਵੀਰਾਂ ਨੂੰ ਕਿ ਤੁਸੀਂ ਨਵੀਆਂ ਨਵੀਆਂ ਵੀਡੀਓ ਬਾਜਵਾ ਦੇ ਚੈਨਲ ਤੇ ਵੇਖਿਆ ਕਰੋ, ਸਾਡਾ ਵੀ ਚੈਨਲ ਆ, ਹੋਰਾਂ ਦੀ ਵੀ ਵੇਖਿਆ ਕਰੋ, ਤਾਂ ਕਿ ਤੁਹਾਨੂੰ ਜ਼ਿਆਦਾ ਤੋਂ ਜ਼ਿਆਦਾ ਇਨਫੋਰਮੇਸ਼ਨ ਮਿਲੇ।
ਜੀ।
ਫਿਰ ਉਹਨੂੰ ਸਿੰਥੇਸਾਈਜ਼ ਕਰ ਲਿਆ ਕਰੋ ਪਿੰਡ ਪੱਧਰ ਤੇ ਆਪਣੇ ਗਰੁੱਪ 'ਚ ਬੈਠ ਕੇ ਕਿ ਵੀ ਇਹੋ ਜਿਹੀ ਗੱਲ ਮਾਰਕੀਟ 'ਚ ਸੁਣੀ ਹੈ, ਫਿਰ ਤੁਸੀਂ ਫੈਸਲਾ ਲੈ ਲਓ ਤੇ ਜੋ ਤੁਹਾਨੂੰ ਚੰਗਾ ਲੱਗੇਗਾ ਉਸ ਤੋਂ ਅਗਲੇ ਸਾਲ ਉਹਨੂੰ ਵਧਾ ਲਿਆ ਜੇ।
ਹੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ, ਮਿਹਰਬਾਨੀ।
ਬਹੁਤ ਬਹੁਤ ਧੰਨਵਾਦ doctor Sahib.
ਬਹੁਤ ਬਹੁਤ ਸ਼ੁਕਰੀਆ। Love you, God bless.